ਮੋਹਾਲੀ ਦੇ ਬਲੌਂਗੀ ਥਾਣੇ ਦੀ ਪੁਲਿਸ ਨੂੰ ਅੱਜ ਇੱਕ ਵੱਡੀ ਸਫਲਤਾ ਹਾਸਲ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਲੁੱਟਾਂ ਅਤੇ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਗਿਰੋਹ ਦਾ ਪਰਦਾਫਾਸ਼ ਕਰਦੇ ਹੋਏ ਪੁਲਿਸ ਨੇ ਤਿੰਨ ਨਿਹੰਗ ਸਿੰਘਾਂ ਨੂੰ ਗ੍ਰਿਫਤਾਰ ਕੀਤਾ। ਗ੍ਰਿਫਤਾਰ ਕੀਤੇ ਗਏ ਲੋਕਾਂ ਦੇ ਵਿੱਚ ਦੋ ਨਾਬਾਲਗ ਨੇ, ਜਦਕਿ ਇੱਕ 80 ਸਾਲਾ ਵਿਅਕਤੀ ਕੁਲਵਿੰਦਰ ਸਿੰਘ ਵੀ ਸ਼ਾਮਿਲ ਹੈ। ਥਾਣਾ ਮੁਖੀ ਇੰਸਪੈਕਟਰ ਕੁਲਵੰਤ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪੁਲਿਸ ਨੂੰ ਖੁਫੀਆ ਤੌਰ ਤੇ ਜਾਣਕਾਰੀ ਮਿਲੀ ਸੀ ਕਿ ਮੋਹਾਲੀ ਦੇ ਟੀਡੀਆਈ ਸਿਟੀ ਇਲਾਕੇ ਦੇ ਵਿੱਚ ਇਹ ਗਿਰੋਹ ਦੇਰ ਰਾਤ ਮੋਟਰਸਾਈਕਲ ਖੋਹਣ ਦੀ ਯੋਜਨਾ ਬਣਾ ਰਿਹਾ ਹੈ। ਇਸ ਸੂਚਨਾ ਦੇ ਤੁਰੰਤ ਨਾਕਾਬੰਦੀ ਕੀਤੀ ਗਈ ਅਤੇ ਕੁਝ ਹੀ ਸਮੇਂ ਦੇ ਵਿੱਚ ਪੁਲਿਸ ਨੇ ਪੂਰੀ ਚੌਕਸੀ ਦੇ ਨਾਲ ਕਾਰਵਾਈ ਕਰਦੇ ਹੋਏ ਤਿੰਨਾਂ ਨੂੰ ਕਾਬੂ ਕਰ ਲਿਆ ਅਤੇ ਗ੍ਰਿਫਤਾਰ ਆਰੋਪੀਆਂ ਦੇ ਕਬਜ਼ੇ ਵਿੱਚੋਂ ਵਾਹਨ ਖੋਹਣ ਨਾਲ ਸੰਬੰਧਿਤ ਸਬੂਤ ਵੀ ਮਿਲੇ ਨੇ, ਜਿਸ ਦੇ ਨਾਲ ਇਹ ਸਾਫ਼ ਹੋ ਗਿਆ ਹੈ ਕਿ ਇਹ ਗਿਰੋਹ ਕਾਫੀ ਸਮੇਂ ਤੋਂ ਇਲਾਕੇ ਦੇ ਵਿੱਚ ਸਰਗਰਮ ਸੀ। ਪੁਲਿਸ ਦਾ ਕਹਿਣਾ ਹੈ ਕਿ ਇਹਨਾਂ ਗ੍ਰਿਫਤਾਰੀਆਂ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਵੱਡੇ ਖੁਲਾਸੇ ਹੋ ਸਕਦੇ ਨੇ ਅਤੇ ਸੰਭਾਵਨਾ ਹੈ ਕਿ ਇਸ ਗਿਰੋਹ ਦੇ ਹੋਰ ਮੈਂਬਰ ਵੀ ਸਾਹਮਣੇ ਆ ਜਾਣ।
ਜੀ, 2 ਤੇ 3 ਤਰੀਕ ਦੀ ਰਾਤ ਨੂੰ ਇੱਕ ਮੋਟਰਸਾਈਕਲ ਸਨੈਚ ਹੋਇਆ ਸੀ ਜੀ ਟੀਡੀਆਈ ਏਅਰਪੋਰਟ ਰੋਡ ਤੋਂ। ਤਿੰਨ ਵਿਅਕਤੀਆਂ ਨੇ ਨਿਹੰਗ ਸਿੰਘਾਂ ਦੇ ਬਾਣੇ ਵਿੱਚ ਆ ਕੇ ਜਿਹੜਾ ਇਹ ਮੋਟਰਸਾਈਕਲ ਸਨੈਚ ਕੀਤਾ ਸੀ। ਅਸੀਂ ਇਨਵੈਸਟੀਗੇਸ਼ਨ ਕੀਤੀ, ਇਨਵੈਸਟੀਗੇਸ਼ਨ ਅਸੀਂ ਇਹ ਬੰਦੇ ਟਰੇਸ ਕੀਤੇ ਤੇ ਅਸੀਂ ਇਹਨਾਂ ਵਿੱਚੋਂ ਤਿੰਨ ਹੀ ਬੰਦੇ ਅਰੈਸਟ ਕਰ ਲਏ ਨੇ, ਜਿਨ੍ਹਾਂ ਵਿੱਚੋਂ ਦੋ ਨਾਬਾਲਗ ਨੇ। ਇੱਕ ਹੈਗਾ ਜਿਹੜਾ ਕੁਲਵਿੰਦਰ ਸਿੰਘ ਜਿਹੜਾ ਜਿਹਦੀ ਉਮਰ 38 ਸਾਲ ਦੀ ਹੈਗੀ ਹੈ, ਇਹ ਪਿੱਛੋਂ ਨੰਗਲ ਤੋਂ ਬਿਲੋਂਗ ਕਰਦਾ ਸੀ ਤੇ
ਕਿੱਥੋਂ ਕਰੀ ਸੀ ਸਨੈਚ ਨਾ ਜਿਹੜੀ ਇਹ?
ਟੀਡੀਆਈ ਏਅਰਪੋਰਟ ਰੋਡ ਤੋਂ, ਟੀਡੀਆਈ ਤੋਂ ਉਹਨਾਂ ਨੇ ਸਨੈਚ ਕੀਤਾ ਸੀ ਜੀ ਤੇ ਉਹ ਅਸੀਂ ਮੋਟਰਸਾਈਕਲ ਬਰਾਮਦ ਕਰ ਲਿਆ ਜੀ।
ਹੋਰ
ਪਹਿਲੀ ਘਟਨਾ ਦਾ ਅੰਜਾਮ ਦਿੱਤਾ ਗਿਆ ਕਿ ਹੋਰ ਵੀ ਘਟਨਾਵਾਂ?
ਹਾਲ ਫਿਲਹਾਲ ਸਾਡੇ ਕੋਲ ਜਿਹੜੀ ਇਹ ਇੱਕੋ ਘਟਨਾ ਵਿੱਚ ਸਾਹਮਣੇ ਆਇਆ, ਹੋਰ ਕਿਸੇ ਘਟਨਾ ਵਿੱਚ ਦਾ ਕੋਈ ਰੋਲ ਸਾਹਮਣੇ ਨਹੀਂ ਆਇਆ।
ਪੇਸ਼ ਕਰਦੇ ਜੀ ਪੇਸ਼?
ਹਾਂਜੀ, ਅਸੀਂ ਕੱਲ੍ਹ ਪੇਸ਼ ਕੀਤਾ ਸੀ ਜੀ ਕੁਲਵਿੰਦਰ ਨੂੰ ਤੇ ਉਹਦਾ ਅਸੀਂ ਪੁਲਿਸ ਰਿਮਾਂਡ ਲਿਆ ਸੀ ਜੀ ਇੱਕ ਦਿਨ ਦਾ।
ਇਹ ਜਿਹੜੇ ਮਤਲਬ ਅਸਲੀ ਬਾਣੇ ਦੇ ਵਿੱਚ ਸੀ ਜਾਂ ਨਕਲੀ ਬਾਣੇ ਸੀ, ਕਿਉਂਕਿ ਨਿਹੰਗ ਸਿੰਘ ਸੀਗੇ?
ਨਹੀਂ, ਹਾਲ ਫਿਲਹਾਲ ਇਹ ਕਿਸੇ ਵੀ ਜਥੇਬੰਦੀ ਨਾਲ ਜੁੜੇ ਹੋਏ ਸਾਨੂੰ ਨਹੀਂ ਪਾਏ ਗਏ। ਇਹ ਅਸਲ ਦੇ ਵਿੱਚ ਜਿਹੜਾ ਕੁਲਵਿੰਦਰ ਹੈ, ਇਹਨੇ ਤੁਰੰਤ ਹਜੇ ਥੋੜ੍ਹਾ ਟਾਈਮ ਪਹਿਲਾਂ ਹੀ ਅੰਮ੍ਰਿਤ ਛਕਿਆ ਸੀ, ਪਰ ਇਹ ਉਹ ਕਿਸੇ ਕਿਸੇ ਜਥੇਬੰਦੀ ਨਾਲ ਦਾ ਕੋਈ ਸੰਬੰਧ ਨਹੀਂ ਹੈਗਾ ਜੀ। ਜੀ, 2 ਤੇ 3 ਤਰੀਕ ਦੀ ਰਾਤ ਨੂੰ ਇੱਕ ਮੋਟਰਸਾਈਕਲ ਸਨੈਚ ਹੋਇਆ ਸੀ ਜੀ ਟੀਡੀਆਈ ਏਅਰਪੋਰਟ ਰੋਡ ਤੋਂ। ਤਿੰਨ ਵਿਅਕਤੀਆਂ ਨੇ ਨਿਹੰਗ ਸਿੰਘਾਂ ਦੇ ਬਾਣੇ ਵਿੱਚ ਆ ਕੇ ਜਿਹੜਾ ਇਹ ਮੋਟਰਸਾਈਕਲ ਸਨੈਚ ਕੀਤਾ ਸੀ। ਅਸੀਂ ਇਨਵੈਸਟੀਗੇਸ਼ਨ ਕੀਤੀ, ਇਨਵੈਸਟੀਗੇਸ਼ਨ ਅਸੀਂ ਇਹ ਬੰਦੇ ਟਰੇਸ ਕੀਤੇ ਤੇ ਅਸੀਂ ਇਹਨਾਂ ਵਿੱਚੋਂ ਤਿੰਨ ਹੀ ਬੰਦੇ ਅਰੈਸਟ ਕਰ ਲਏ ਨੇ, ਜਿਨ੍ਹਾਂ ਵਿੱਚੋਂ ਦੋ ਨਾਬਾਲਗ ਨੇ। ਇੱਕ ਹੈਗਾ ਜਿਹੜਾ ਕੁਲਵਿੰਦਰ ਸਿੰਘ ਜਿਹੜਾ ਜਿਹਦੀ ਉਮਰ 38 ਸਾਲ ਦੀ ਹੈਗੀ ਹੈ, ਇਹ ਪਿੱਛੋਂ ਨੰਗਲ ਤੋਂ ਬਿਲੋਂਗ ਕਰਦਾ ਸੀ ਤੇ
ਕਿੱਥੋਂ ਕਰੀ ਸੀ ਸਨੈਚ ਨਾ ਜਿਹੜੀ ਇਹ?
ਟੀਡੀਆਈ ਏਅਰਪੋਰਟ ਰੋਡ ਤੋਂ, ਟੀਡੀਆਈ ਤੋਂ ਉਹਨਾਂ ਨੇ ਸਨੈਚ ਕੀਤਾ ਸੀ ਜੀ ਤੇ ਉਹ ਅਸੀਂ ਮੋਟਰਸਾਈਕਲ ਬਰਾਮਦ ਕਰ ਲਿਆ ਜੀ।
ਹੋਰ
ਪਹਿਲੀ ਘਟਨਾ ਦਾ ਅੰਜਾਮ ਦਿੱਤਾ ਗਿਆ ਕਿ ਹੋਰ ਵੀ ਘਟਨਾਵਾਂ?
ਹਾਲ ਫਿਲਹਾਲ ਸਾਡੇ ਕੋਲ ਜਿਹੜੀ ਇਹ ਇੱਕੋ ਘਟਨਾ ਵਿੱਚ ਸਾਹਮਣੇ ਆਇਆ, ਹੋਰ ਕਿਸੇ ਘਟਨਾ ਵਿੱਚ ਦਾ ਕੋਈ ਰੋਲ ਸਾਹਮਣੇ ਨਹੀਂ ਆਇਆ।
ਪੇਸ਼ ਕਰਦੇ ਜੀ ਪੇਸ਼?
ਹਾਂਜੀ, ਅਸੀਂ ਕੱਲ੍ਹ ਪੇਸ਼ ਕੀਤਾ ਸੀ ਜੀ ਕੁਲਵਿੰਦਰ ਨੂੰ ਤੇ ਉਹਦਾ ਅਸੀਂ ਪੁਲਿਸ ਰਿਮਾਂਡ ਲਿਆ ਸੀ ਜੀ ਇੱਕ ਦਿਨ ਦਾ।
ਇਹ ਜਿਹੜੇ ਮਤਲਬ ਅਸਲੀ ਬਾਣੇ ਦੇ ਵਿੱਚ ਸੀ ਜਾਂ ਨਕਲੀ ਬਾਣੇ ਸੀ, ਕਿਉਂਕਿ ਨਿਹੰਗ ਸਿੰਘ ਸੀਗੇ?
ਨਹੀਂ, ਹਾਲ ਫਿਲਹਾਲ ਇਹ ਕਿਸੇ ਵੀ ਜਥੇਬੰਦੀ ਨਾਲ ਜੁੜੇ ਹੋਏ ਸਾਨੂੰ ਨਹੀਂ ਪਾਏ ਗਏ। ਇਹ ਅਸਲ ਦੇ ਵਿੱਚ ਜਿਹੜਾ ਕੁਲਵਿੰਦਰ ਹੈ, ਇਹਨੇ ਤੁਰੰਤ ਹਜੇ ਥੋੜ੍ਹਾ ਟਾਈਮ ਪਹਿਲਾਂ ਹੀ ਅੰਮ੍ਰਿਤ ਛਕਿਆ ਸੀ, ਪਰ ਇਹ ਉਹ ਕਿਸੇ ਕਿਸੇ ਜਥੇਬੰਦੀ ਨਾਲ ਦਾ ਕੋਈ ਸੰਬੰਧ ਨਹੀਂ ਹੈਗਾ ਜੀ।